ਪਰਿਵਾਰ ਦੀ ਗੱਲ ਕਰੀਏ, ਪਹਿਲਾਂ ਬ੍ਰਦਰ ਸੀ, ਉਹ ਤੁਰ ਗਿਆ ਸੀ ਜੀ, ਮੰਮੀ ਡੈਡੀ ਵੀ ਤੁਰ ਗਏ ਸੀ ਤੇ ਇਹ ਵਿਚਾਰਾ ਇਕੱਲਾ ਸੀ, ਇੱਕ ਭੈਣ ਆ ਜੀ, ਹੁਣ ਦੋਏ ਨੇ, ਹੁਣ ਇੱਕ ਮਿਸੀ ਆ ਜੀ। ਪਰਿਵਾਰ ਦਾ ਪਿੱਛੇ ਹੁਣ ਕੁਝ ਵੀ ਨਹੀਂ ਰਿਹਾ ਜੀ, ਐਵੇਂ ਦੇਖੀ।
ਕਹਿਣ ਦਾ ਮਤਲਬ ਇਕੱਲੇ ਅ, ਜਿਹੜੇ ਉਹਨਾਂ ਦੇ ਮਿਸਿਸ ਜੀ ਇਕੱਲੇ ਰਹਿ ਗਏ ਨੇ?
ਇਕੱਲੇ ਰਹਿ ਗਏ ਨੇ ਜੀ ਹੁਣ ਉਹ, ਬਿਲਕੁਲ।
ਤੁਸੀਂ ਕਿਹਾ ਵੀ ਸਟੰਟ ਪਏ ਨੇ, ਇੱਕ ਸਟੰਟ ਪਿਆ ਸੀ ਕਿ ਦੋ ਪਏ ਸੀ?
ਸ਼ਾਇਦ ਦੋ ਪਏ ਜੀ, ਦੋ ਸਟੰਟ ਪਏ ਸੀ।
ਦੋਨੋਂ ਵਾਰ ਜਦੋਂ ਖੇਡਣ ਗਏ ਸੀ ਉਦੋਂ ਹੀ ਦਿੱਕਤ ਆਈ ਸੀ?
ਨਹੀਂ ਨਹੀਂ, ਪਹਿਲਾਂ ਘਰ ਸੀ ਜੀ, ਜਦੋਂ ਪਹਿਲਾਂ ਦਿੱਕਤ ਆਈ ਉਦੋਂ ਕੋਈ ਇਹੋ ਜਿਹਾ ਨਹੀਂ ਸੀ ਕਬੱਡੀ ਤੋਂ, ਘਰੇ ਘਰੇ ਹੀ ਦਿੱਕਤ ਆ ਗਈ ਸੀ ਤੇ ਤਾਂ ਉਦੋਂ ਸਟੰਟ ਘਰੇ ਹੀ ਪਏ ਸੀ ਉਦੋਂ।
ਭਾਜੀ, ਤੁਸੀਂ ਉਸ ਥਾਂ ਤੇ ਮੌਜੂਦ ਸੀ ਜਿੱਥੇ ਹਾਦਸਾ ਹੋਇਆ, ਕੀ ਕਹਿਣਾ ਚਾਹੁੰਦੇ?
ਹਾਂਜੀ ਭਾਜੀ, ਮੈਂ ਉੱਥੇ ਸੀ ਜੀ ਜਦੋਂ ਹਾਦਸਾ ਹੋਇਆ ਜੀ। ਇਹ ਬਸ ਬਾਈ ਦੀ ਸਟਰਗਲ ਹੋਈ ਹੈ ਜੀ, ਕੋਈ ਜ਼ਿਆਦਾ ਉਹ ਨਹੀਂ ਹੋਇਆ ਹੈਗਾ ਵੀ ਸਮਝ ਮਾੜਾ ਜਿਹਾ ਉਹ ਹੋਇਆ ਵੀ ਜਾਫੀ ਨਾਲ ਟਕਰਾ ਕਰਕੇ ਆਏ ਜੀ, ਉਹ ਸਿਰ ਜਿਹਾ ਫੜ ਕੇ ਬਹਿ ਗਏ ਜੀ ਉੱਥੇ। ਉਦੋਂ ਬਾਅਦ ਮੈਂ ਗਿਆ ਬਾਈ ਲਵੇ, ਬਾਈ ਕਹਿੰਦਾ ਮੈਂ ਠੀਕ ਆ, ਸਹੀ ਆ ਕਹਿੰਦਾ। ਅਤੇ ਚਲੋ ਮੈਂ ਚੱਲ ਗਿਆ ਦੁਬਾਰੋਂ ਫਿਰ ਘੇਰੇ 'ਚ ਲੱਗਣਾ ਅਤੇ ਦੁਬਾਰੋਂ ਫਿਰ ਬਾਈ ਥੱਲੇ ਗਿਰ ਗਿਆ ਸੀ ਬਾਈ। ਉਦੋਂ ਬਾਅਦ ਚਲੋ ਮੈਨੂੰ ਤਾਂ ਪਤਾ ਲੱਗ ਗਿਆ ਸੀ ਬਾਈ ਬਾਈ ਦੇ ਪਹਿਲਾਂ ਸਟੰਟ ਪਏ ਹੋਏ ਨੇ, ਮੈਨੂੰ ਤਾਂ ਹੈ ਨਾ ਵੀ ਪਤਾ ਲੱਗ ਜਾਂਦਾ ਵੀ ਬਾਈ ਕੰਮ ਗਲਤ ਹੋ ਰਿਹਾ ਜ਼ਿਆਦਾ। ਮੈਂ ਤਾਂ ਬਾਈ ਉੱਥੇ ਹੀ ਹੈ ਨਾ ਅਰਦਾਸ ਕਰਨ ਲੱਗ ਗਿਆ ਅਤੇ ਆਪਣੇ ਨਾਲ ਦੇ ਕਲੱਬ ਵਾਲੇ ਮੁੰਡੇ ਅਤੇ ਆਪਣੇ ਦੂਜੇ ਪਲੇਅਰ ਚੱਕ ਕੇ ਲੈ ਗਏ ਬਾਈ ਨੂੰ ਅਤੇ ਥੋੜ੍ਹੇ ਟਾਈਮ ਬਾਅਦ ਪਤਾ ਲੱਗਿਆ ਵੀ ਬਾਈ ਦੀ ਡੈਥ ਹੋ ਗਈ।
ਪਰ ਸਾਰੇ ਕਬੱਡੀ ਜਗਤ 'ਚ ਪੂਰਾ ਸ਼ੌਕ ਹੈਗਾ, ਕਿਉਂਕਿ ਕਬੱਡੀ ਵਾਲੇ ਜਿੰਨੇ ਵੀ ਪਲੇਅਰ ਨੇ, ਕਮੈਂਟਰ ਨੇ, ਰੈਫਰੀ ਨੇ, ਸਾਰੇ ਬਿੱਟੂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਜਿੰਨੇ ਵੀ ਬਾਹਰੋਂ ਪ੍ਰਮੋਟਰ ਨੇ, ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਤੇ।
ਤਸਵੀਰਾਂ ਤੁਹਾਨੂੰ ਪਿੰਡ ਬਲਿਆਲ ਦੀਆਂ ਦਿਖਾਉਣ ਲੱਗਿਆ, ਜਿੱਥੇ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਹੈ। ਉਸ ਕਬੱਡੀ ਖਿਡਾਰੀ ਦਾ ਨਾਮ ਹੈ ਬਿੱਟੂ ਬਲਿਆਲ। ਤੁਹਾਨੂੰ ਘਰ ਦੇ ਹਾਲਾਤ ਦਿਖਾਉਣਾ ਚਾਹੁੰਦੇ ਹਾਂ। ਪਿੰਡ ਬਲਿਆਲ ਦੀਆਂ ਇਹ ਤਸਵੀਰਾਂ ਨੇ ਜਿੱਥੇ ਬਿੱਟੂ ਜੀ ਰਿਹਾ ਕਰਦੇ ਸੀ। ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਅਗਰ ਪੂਰੇ ਪਿੰਡ ਦੀ ਗੱਲ ਕਰੀਏ ਤਾਂ ਪੂਰਾ ਪਿੰਡ ਸੋਗ ਦੇ ਵਿੱਚ ਹੈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਛੋਟੀ ਉਮਰੇ ਜਦੋਂ ਕੋਈ ਪਰਿਵਾਰ ਦਾ ਜਿਹੜਾ ਮੋਢੀ ਆ ਉਹ ਚਲਾ ਜਾਂਦਾ ਤਾਂ ਪਰਿਵਾਰ ਦਾ ਜਿਹੜਾ ਗੁਜ਼ਾਰਾ ਔਖਾ ਹੋ ਜਾਂਦਾ। ਇਹ ਕਬੱਡੀ ਖਿਡਾਰੀ ਜੋ ਬੜੀ ਮਿਹਨਤ ਨਾਲ ਇੱਥੇ ਤੱਕ ਪਹੁੰਚਿਆ ਸੀ, ਕਿਉਂਕਿ ਇੱਕ ਖਿਡਾਰੀ ਖਿਡਾਰੀ ਜਿਹੜੀ ਮਰਜ਼ੀ ਗੇਮ ਦਾ ਹੋਵੇ, ਖਿਡਾਰੀ ਬਣਨਾ ਬੜਾ ਔਖਾ ਹੈ, ਕਿਉਂਕਿ ਬੜੀ ਸਟਰਗਲ, ਬੜੀ ਮਿਹਨਤ ਕਰਕੇ ਖਿਡਾਰੀ ਉੱਪਰਲੇ ਲੈਵਲ ਤੱਕ ਪਹੁੰਚਦਾ ਹੈ। ਬਿੱਟੂ ਜੀ ਦੇ ਜਿਹੜੇ ਸਾਥੀ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਭਰਾਵਾਂ ਨਾਲ ਕਰ ਲੈਂਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਤੁਹਾਡਾ ਨਾਮ?
ਮੇਰਾ ਵਿੱਕੀ ਕਪਿਆਲੀ।
ਵਿੱਕੀ ਜੀ, ਕੀ ਕਹਿਣਾ ਚਾਹੁੰਦੇ ਹੋ, ਬਿੱਟੂ ਭਾਜੀ ਦੀ ਡੈਥ ਹੋਈ ਹੈ, ਕਿੱਦਾਂ ਦੀ ਘਟਨਾ ਹੈ, ਕਿੱਥੇ ਖੇਡਣ ਗਏ ਸੀ ਤੇ ਕਿਵੇਂ ਮੌਤ ਹੋਈ ਹੈ?
ਇਹਨਾਂ ਦੀ ਘਟਨਾ ਜੀ ਆਪਣੇ ਆ ਫਤਿਹਗੜ੍ਹ ਸਾਹਿਬ ਵਾਲੇ ਪਿੰਡ ਰੂਪਾ ਰੂਪਾ ਹੇੜੀ ਪਿੰਡ ਸੀ ਜੀ, ਉੱਥੇ ਗਏ ਸੀ ਖੇਡਣ ਜੀ। ਉਹ ਜਦੋਂ ਰੇਡ ਪਾ ਕੇ ਆਏ ਨੇ, ਉੱਥੇ ਥੋੜ੍ਹਾ ਜਿਹਾ ਹਾਦਸਾ ਵਾਪਰ ਗਿਆ ਜੀ। ਪਹਿਲਾਂ ਇਹਨਾਂ ਦੇ ਸਟੰਟ ਪਏ ਹੋਏ ਸੀ, ਉਹਨਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ ਸਿਸਟਮ ਜੀ। ਹਾਂ ਜੀ, ਬਾ ਹਾਂਜੀ।
ਮਤਲਬ ਸਟੰਟ ਪੈਣ ਕਰ
ਹਾਂ, ਜਾਂ ਦਿਲ 'ਤੇ ਅਟੈਕ ਹੋ ਜਾਂਦਾ ਪਹਿਲਾਂ ਹੋਇਆ ਸੀ ਇੱਕ, ਉਹਦੇ ਸਟੰਟ ਪੈ ਗਏ ਸੀ, ਉਹਦੇ ਕਾਰਨ ਹੋ ਗਿਆ ਸੀ ਜੀ। ਹਾਂ ਜੀ।
ਜੇ ਸੁਭਾਅ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਸੁਭਾਅ ਸੀ ਜਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਸੁਭਾਅ ਤਾਂ ਜੀ ਉਹਨਾਂ ਦਾ ਬਹੁਤ ਜ਼ਿਆਦਾ ਵਧੀਆ ਸੀ ਕਿਉਂਕਿ ਇਸ ਤਾਂ ਬਚਪਨ ਤੋਂ ਵਰਤਦੇ ਆ ਰਹੇ ਹਾਂ। ਪਰਿਵਾਰ ਦੀ ਗੱਲ ਕਰੀਏ, ਪਹਿਲਾਂ ਬ੍ਰਦਰ ਸੀ, ਉਹ ਤੁਰ ਗਿਆ ਸੀ ਜੀ, ਮੰਮੀ ਡੈਡੀ ਵੀ ਤੁਰ ਗਏ ਸੀ ਤੇ ਇਹ ਵਿਚਾਰਾ ਇਕੱਲਾ ਸੀ, ਇੱਕ ਭੈਣ ਆ ਜੀ, ਹੁਣ ਦੋਏ ਨੇ, ਹੁਣ ਇੱਕ ਮਿਸੀ ਆ ਜੀ। ਪਰਿਵਾਰ ਦਾ ਪਿੱਛੇ ਹੁਣ ਕੁਝ ਵੀ ਨਹੀਂ ਰਿਹਾ ਜੀ, ਐਵੇਂ ਦੇਖੀ।
ਕਹਿਣ ਦਾ ਮਤਲਬ ਇਕੱਲੇ ਅ, ਜਿਹੜੇ ਉਹਨਾਂ ਦੇ ਮਿਸਿਸ ਜੀ ਇਕੱਲੇ ਰਹਿ ਗਏ ਨੇ?
ਇਕੱਲੇ ਰਹਿ ਗਏ ਨੇ ਜੀ ਹੁਣ ਉਹ, ਬਿਲਕੁਲ।
ਹੁਣ ਕੋਈ ਨਹੀਂ ਰਿਹਾ ਪਰਿਵਾਰ 'ਚ ਜੀ, ਖਤਮ ਹੋ ਗਿਆ ਹੁਣ ਤਾਂ ਸਾਰਾ ਪਰਿਵਾਰ ਵਿਚਾਰੇ ਦਾ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਅ, ਜਦੋਂ ਉਹਨਾਂ ਨੂੰ ਡਾਕਟਰਾਂ ਨੇ ਮਨਾ ਕਰ ਦਿੱਤਾ ਸੀ ਵੀ ਖੇਡਣਾ ਨਹੀਂ, ਤਾਂ ਵੀ ਖੇਡਣ ਕਿਉਂ ਗਏ? ਕਿਤੇ ਨਾ ਕਿਤੇ ਰਿਸਕ ਤੇ ਸੀ।
ਰਿਕਸ ਨਹੀਂ, ਬਸ ਜਨੂੰਨ ਜੀ, ਜਨੂੰਨ ਵੀ ਸੀ ਇੱਕ। ਮੈਂ ਤੁਹਾਨੂੰ ਹੋਰ ਦੱਸਦਾ, ਕੋਈ ਸਾਧਨ ਵੀ ਨਹੀਂ ਸੀ ਕਮਾਈ ਦਾ ਜੀ, ਮੇਨ ਗੱਲ। ਜਿਹਨੂੰ ਕੋਈ ਹੋਰ ਸਾਧਨ ਹੁੰਦਾ, ਕਿਸੇ ਹੋਰ ਕਿੱਤੇ ਲੱਗ ਜਾਂਦਾ ਬੰਦਾ। ਹੁਣ ਕੋਈ ਕਮਾਈ ਦਾ ਸਾਧਨ ਨਹੀਂ ਸੀ। ਹੁਣ ਜੋ ਰੋਟੀ ਪਾਣੀ ਹਰੇਕ ਨੇ ਘਰ ਤਾਂ ਤੋਰਨਾ ਹੀ ਆ ਆਪਣਾ। ਚਲੋ ਵਾਈਫ ਵੀ ਆ ਗਈ ਸੀ, ਉਹਦਾ ਵੀ ਖਰਚਾ ਜੀ। ਉਹਨੂੰ ਵੀ ਇੱਕ ਜਨੂੰਨ ਵੀ ਸੀ ਇੱਕ, ਹੁਣ ਪਰ ਸਾਧਨ ਵੀ ਕੋਈ ਨਹੀਂ ਸੀ, ਤਾਂ ਕਰਕੇ ਉਹਨੂੰ ਫਿਰ ਰਿਕਸ 'ਤੇ ਖੇਡਣੀ ਪਿਆ ਜੀ।
ਖੇਡਣ ਤੋਂ ਇਲਾਵਾ ਕਦੇ ਕੋਈ ਕੰਮ ਕੀਤਾ ਨਹੀਂ ਭਾਰੇ?
ਨਹੀਂ, ਕੰਮ ਕੋਈ ਨਹੀਂ ਕੀਤਾ ਸੀ ਹਜੇ ਜੀ। ਅਸੀਂ ਵੀ ਚਲੋ ਕਹਿੰਦੇ ਕੋਈ ਕੰਮ ਕੁਰ ਤੋਰ ਲਓ, ਚਲੋ ਕੰਮ ਵੀ ਤਾਂ ਤੋਰੇ ਵੀ ਬੰਦੇ ਲਈ ਕੋਈ ਪੈਸਾ ਜਾਂ ਕੁਛ ਹੋਊ, ਕਿਸੇ ਪਾਸ ਹੋਰ ਸਹਾਇਤਾ ਹੈ ਨਹੀਂ ਸੀ, ਤਾਂ ਕਰਕੇ ਖੇਡਣ ਦੀ ਰਿਕਸ ਲੈ ਜੀ ਉਹਨੇ।
ਭਾਜੀ, ਆਖਰੀ ਵਾਰ ਗੱਲਬਾਤ ਤੁਹਾਡੇ ਨਾਲ ਕਦੋਂ ਹੋਈ ਸੀ?
ਮੇਰੀ ਜੀ ਅਸਾਂ ਪਰਸੋਂ ਗੱਲ ਹੋਈ ਆ। ਊਂ ਤਾਂ ਮੈਂ ਭਵਾਨੀਗੜ੍ਹ ਖੜ੍ਹਾ ਸੀ ਵੀ ਕਿਤੇ ਸ਼ੋਪ 'ਤੇ, ਮੈਨੂੰ ਉੱਥੇ ਮਿਲਿਆ ਸੀ। ਉਦੋਂ ਥੋੜ੍ਹੀ ਜਿਹੀ ਗੱਲਬਾਤ ਹੋਈ, ਮੈਂ ਕਿ ਮੈਂ ਵੀ ਠੀਕ ਹਾਂ, ਕਹਿੰਦਾ ਮੈਂ ਹੁਣ ਲੱਗਣਾ ਖੇਡਣ ਵੀ ਜਾਊਂਗਾ, ਮੈਚ ਮੂਚ ਖੇਡੂੰਗਾ। ਮੈਂ ਤਾਂ ਉੱਦੇ ਲਾਸਟ ਗੱਲ ਹੋਈ ਹੈ ਜੀ।
ਕਿਤੇ ਅੰਦਰ ਬਾਹਰ ਵੀ ਖੇਡਣ ਗਏ ਸੀ ਜਾਂ ਜਾਣਾ ਸੀ?
ਹਾਂ ਜੀ, ਪਹਿਲਾਂ ਖੇਡ ਕੇ ਆਏ ਬਾਹਰ, ਦੁਬਈ ਖੇਡ ਕੇ, ਮਨੀਲਾ ਖੇਡ ਕੇ ਆਇਆ ਸੀ ਅਤੇ ਹੁਣ ਨਿਊਜ਼ੀਲੈਂਡ ਜਾਣਾ ਸੀ ਉਹਨੇ, ਅਗਲੇ ਮਹੀਨੇ ਜਾਣਾ ਸੀ ਜੀ। ਤਿਆਰੀਆਂ ਸੀ ਸਾਰੀਆਂ, ਚਲੋ ਐਂ ਤੀ ਜੋ ਨਿਊਜ਼ੀਲੈਂਡ ਵਗ ਜੂ, ਚਲੋ ਸੈਟਿੰਗ ਆ ਜਾਊਗੀ ਪਰਿਵਾਰ ਦੀ ਜੀ, ਤੇ ਕਿਤੇ ਕਿੱਤੇ ਲੱਗ ਜਾਊਗਾ। ਚਲੋ ਪਰਮਾਤਮਾ ਨੇ ਆਹ ਭਾਣਾ ਵਰਵਾਤਾ ਜੀ।
ਤੁਸੀਂ ਕਿਹਾ ਵੀ ਸਟੰਟ ਪਏ ਨੇ, ਇੱਕ ਸਟੰਟ ਪਿਆ ਸੀ ਕਿ ਦੋ ਪਏ ਸੀ?
ਸ਼ਾਇਦ ਦੋ ਪਏ ਜੀ, ਦੋ ਸਟੰਟ ਪਏ ਸੀ।
ਦੋਨੋਂ ਵਾਰ ਜਦੋਂ ਖੇਡਣ ਗਏ ਸੀ ਉਦੋਂ ਹੀ ਦਿੱਕਤ ਆਈ ਸੀ?
ਨਹੀਂ ਨਹੀਂ, ਪਹਿਲਾਂ ਘਰ ਸੀ ਜੀ, ਜਦੋਂ ਪਹਿਲਾਂ ਦਿੱਕਤ ਆਈ ਉਦੋਂ ਕੋਈ ਇਹੋ ਜਿਹਾ ਨਹੀਂ ਸੀ ਕਬੱਡੀ ਤੋਂ, ਘਰੇ ਘਰੇ ਹੀ ਦਿੱਕਤ ਆ ਗਈ ਸੀ ਅਤੇ ਤਾਂ ਉਦੋਂ ਸਟੰਟ ਘਰੇ ਹੀ ਪਏ ਸੀ ਜੀ ਉਦੋਂ।
ਕੁਝ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਅਪੀਲ ਆਈ, ਚਲੋ ਬਾਈ ਉਹਦੀ ਮਿਸਿਜ ਨੇ ਜੀ, ਉਹਨਾਂ ਨੂੰ ਜਾਂ ਤਾਂ ਕੋਈ ਨੌਕਰੀ ਦਾ ਜਾਂ ਕੋਈ ਘਰੇ ਮਾਲੀ ਸਹਾਇਤਾ ਕੀਤੀ ਜਾਵੇ, ਕਿਉਂਕਿ ਜਿਹੜਾ ਘਰ ਆ ਜਦੋਂ ਸਟੰਟ ਪਏ ਨੇ ਉਹ ਗਿਰਵੀ ਰੱਖਿਆ ਤੀ ਜੀ ਉਦੋਂ, ਗਿਰਵੀ ਰੱਖ ਕੇ ਉਦੋਂ ਸਟੰਟ ਪਵਾਏ ਸੀ ਜੀ ਘਰ, ਇਹ ਵੀ ਗਹਿਣੀ ਪਿਆ ਜੀ ਕਿਸੇ ਦੇ ਲਵੇ। ਚਲੋ ਐਂ ਚਲੋ ਸਹਾਇਤਾ ਹੋ ਜੇ ਤਾਂ ਵਧੀਆ ਗੱਲ ਹੈ ਜੀ ਇੱਦਾਂ।
ਜਿਹੜੇ ਭਰਾ ਨਾਲ ਉਸ ਟਾਈਮ ਮੌਜੂਦ ਸੀ ਮੌਕੇ ਤੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਤੁਸੀਂ ਉਸ ਥਾਂ ਤੇ ਮੌਜੂਦ ਸੀ ਜਿੱਥੇ ਹਾਦਸਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਮੈਂ ਉੱਥੇ ਸੀ ਜੀ ਜਦੋਂ ਹਾਦਸਾ ਹੋਇਆ ਜੀ ਇਹ। ਬਸ ਬਾਈ ਦੀ ਸਟਰਗਲ ਹੋਈ ਹੈ ਜੀ, ਕੋਈ ਜ਼ਿਆਦਾ ਉਹ ਨਹੀਂ ਹੋਇਆ ਹੈਗਾ ਵੀ ਸਮਝ ਮਾੜਾ ਜਿਹਾ ਉਹ ਹੋਇਆ ਵੀ ਜਾਫੀ ਨਾਲ ਟਕਰਾ ਕਰਕੇ ਆਏ ਜੀ, ਉਹ ਸਰਜਾ ਫੜ ਕੇ ਬਹਿ ਗਏ ਜੀ ਉੱਥੇ। ਉਦੋਂ ਬਾਅਦ ਮੈਂ ਗਿਆ ਬਾਈ ਲਵੇ, ਬਾਈ ਕਹਿੰਦਾ ਮੈਂ ਠੀਕ ਆ, ਸਹੀ ਆ ਕਹਿੰਦਾ। ਅਤੇ ਚਲੋ ਮੈਂ ਚੱਲ ਗਿਆ ਦੁਬਾਰੋਂ ਫੇਰ ਘੇਰੀ 'ਚ ਲੱਗਣਾ ਅਤੇ ਦੁਬਾਰੋਂ ਫੇਰ ਬਾਈ ਥੱਲੇ ਗਿਰ ਗਿਆ ਸੀ ਬਾਈ। ਉਦੋਂ ਬਾਅਦ ਚਲੋ ਮੈਨੂੰ ਤਾਂ ਪਤਾ ਲੱਗ ਗਿਆ ਸੀ ਬਈ ਬਾਈ ਦੇ ਪਹਿਲਾਂ ਸਟੰਟ ਪਏ ਹੋਏ ਨੇ, ਮੈਨੂੰ ਤਾਂ ਹੈ ਨਾ ਵੀ ਪਤਾ ਲੱਗ ਜਾਂਦਾ ਵੀ ਬਾਈ ਕੰਮ ਗਲਤ ਹੋ ਰਿਹਾ ਜ਼ਿਆਦਾ। ਮੈਂ ਤਾਂ ਬਾਈ ਉੱਥੇ ਹੀ ਹੈ ਨਾ ਅਰਦਾਸ ਕਰਨ ਲੱਗ ਗਿਆ ਅਤੇ ਆਪਣੇ ਨਾਲ ਦੇ ਕਲੱਬ ਵਾਲੇ ਮੁੰਡੇ ਅਤੇ ਆਪਣੇ ਦੂਜੇ ਪਲੇਅਰ ਚੱਕ ਕੇ ਲੈ ਗਏ ਬਾਈ ਨੂੰ ਅਤੇ ਥੋੜ੍ਹੇ ਟਾਈਮ ਬਾਅਦ ਪਤਾ ਲੱਗਿਆ ਵੀ ਬਾਈ ਦੀ ਡੈਥ ਹੋ ਗਈ।
ਫਤਿਹਗੜ੍ਹ ਸਾਹਿਬ ਖੇਡਣ ਗਏ ਸੀ?
ਹਾਂਜੀ ਹਾਂ, ਫਤਿਹਗੜ੍ਹ ਸਾਹਿਬ ਲਵੇ ਰੁਪਾਲ ਹੇੜੀ ਪਿੰਡ ਆ ਜੀ, ਉੱਥੇ ਖੇਡਣ ਗਏ ਸੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਭਾਜੀ ਬਾਰੇ, ਕੁਝ ਦੱਸਣਾ ਚਾਹੋਗੇ?
ਬਾਬਾ ਜੀ ਬਾਰੇ ਤਾਂ ਇਹੀ ਹੈ ਜੀ, ਘਰੇ ਗੈਲ ਕੋਈ ਹੈ ਨਹੀਂ ਜੀ। ਪਹਿਲਾਂ ਹੈ ਨਾ ਫੈਮਿਲੀ ਸੀ, ਭਾਈ ਸੀ ਇਹਦਾ, ਮੰਮੀ ਡੈਡੀ ਸੀ, ਉਹਨਾਂ ਦੀ ਡੈਥ ਹੋ ਗਈ। ਇਕੱਲਾ ਰਹਿੰਦਾ ਸੀ, ਦੋ ਤਿੰਨ ਇਕੱਲਾ ਰਿਹਾ ਹੈਗਾ ਹੁਣ ਤੱਕ। ਰੋਟੀ ਘਰੇ ਆ ਕੇ ਇਕੱਲਾ ਬਣਾ ਕੇ ਖਾਂਦਾ ਸੀ ਜੀ। ਹੁਣ ਦੋ ਕੁ ਸਾਲ ਹੋਏ ਸੀ ਵਿਆਹ ਨੂੰ ਜੀ ਵਿਚਾਰੇ ਦਾ, ਚਲੋ ਹੁਣ ਥੋੜ੍ਹਾ ਜਿਹਾ ਬਾਹਰ ਖੁੱਲ੍ਹਦਾ ਹੋਇਆ ਸੀ, ਹੁਣ ਆਹ ਭਾਣਾ ਵਾਪਰ ਗਿਆ ਜੀ। ਹੁਣ ਤਾਂ ਉਹਦੇ ਘਰ ਵਾਲ ਨੂੰ ਐਂ ਆ ਚਲੋ ਕੋਈ ਨੌਕਰੀ ਮਿਲ ਜੇ ਨਾ ਜੀ, ਉਰੇ ਬੈਠਣ ਜੋਗੀ ਹੋ ਜੂ ਵਿਚਾਰੀ ਜੀ।
ਜਿਵੇਂ ਭਾਜੀ ਦੱਸ ਰਹੇ ਸੀ ਕਿ ਆਰਥਿਕ ਪੱਖੋਂ ਵੀ ਕਮਜ਼ੋਰ ਸੀ।
ਹਾਂਜੀ, ਉਹ ਤਾਂ ਹੈਗੇ ਸੀ ਜੀ, ਕੋਈ ਸਾਧਨ ਨਹੀਂ ਹੈਗਾ ਸੀ ਕਮਾਈ ਦਾ ਜੀ। ਵਿਚਾਰੇ ਨੇ ਘਰ ਵੀ ਗਿਰਵੀ ਰੱਖ ਕੇ ਉਹ ਕਰਿਆ। ਬਾਕੀ ਉਦੋਂ ਪਹਿਲਾਂ ਵੀ ਤਿੰਨ ਚਾਰ ਕਿੱਲੇ ਐਕਸੀਡੈਂਟ ਹੋ ਗਿਆ, ਉਦੋਂ ਵੀ ਕਈ ਪੈ- ਖਾਸਾ ਪੈਸਾ ਲੱਗਿਆ ਜੀ ਉਹ 'ਤੇ। ਚਲੋ ਉਹਦਾ ਵੀ ਰਲ ਮਿਲ ਕੇ ਅਸੀਂ ਕ- ਇੱਕ ਤਰ੍ਹਾਂ ਦਾ ਕੌਡੀ ਨਹੀਂ ਬਚਾਤਾ ਜੀ ਉਦੋਂ ਵੀ ਜਦੋਂ ਐਕਸੀਡੈਂਟ ਹੁੰਦਾ ਸੀ।
ਅੱਛਾ, ਕਬੱਡੀ ਵਾਲੇ ਭਰਾਵਾਂ ਨੇ ਸਾਥ ਦਿੱਤਾ।
ਹਾਂ, ਕਬੱਡੀ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ ਉਦੋਂ ਜਦੋਂ ਐਕਸੀਡੈਂਟ ਹੁੰਦਾ ਸੀ, ਕਬੱਡੀ ਨਹੀਂ ਬਚਾਤਾ ਉਦੋਂ ਵੀ।
ਕਿੰਨੀ ਕੁ ਮਿਹਨਤ ਮੰਨਦੇ ਹੋ ਇੱਕ ਪਲੇਅਰ ਨੂੰ ਉਸ ਲੈਵਲ ਤੇ ਪਹੁੰਚਣ ਲਈ ਜਿੱਥੇ ਬਿੱਟੂ ਭਾਜੀ ਸੀ?
ਮਿਹਨਤ ਵੀਰੇ ਬਹੁਤ ਲੱਗਦੀ ਹੈ ਕਿ ਖੁਰਾਕ ਖਾਣੀ ਹੈ ਨਾ, ਮਿਹਨਤ ਕਰਨੀ, ਅਤੇ ਇੰਨਾ ਸਟਰਗਲ ਕਰਨ ਤੋਂ ਬਾਵਜੂਦ ਵੀ ਲੋਕਾਂ ਤੋਂ ਪੁੱਠੀਆਂ ਸਿੱਧੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਫਿਰ ਥੋੜ੍ਹਾ ਜਿਹਾ ਨਾ ਵੀਰੇ ਦਿਲ ਟੁੱਟਦਾ ਗਾ। ਹੁਣ ਉਹ ਬੰਦੇ ਨੇ ਇੰਨੀ ਮਿਹਨਤ ਕਰੀ, ਆਹ ਸਟਰਗਲ ਨਹੀਂ ਦੇਖਿਆ ਵੀ ਇਕੱਲੇ ਨੇ ਵੀ ਕੀ ਕੁਛ ਹੰਢਾਇਆ ਆਪਦੇ 'ਤੇ, ਕਿੰਨੇ ਐਕਸੀਡੈਂਟ ਹੋਏ। ਉਹ ਤੋਂ ਬਾਅਦ ਵੀ ਲੋਕ ਨਿਆਮ ਦੇ ਰਹੇ ਹੈਗੇ ਉਹਨੂੰ ਵੀ ਖਾਨੀ ਵੀ ਕੀ ਗਲਤ ਕਰਿਆ ਹੋਇਆ ਉਹਨਾਂ ਦਾ ਕੁਛ। ਉਹਨਾਂ ਨੇ ਉਹ ਤਾਂ ਦੇਖਿਆ ਨਹੀਂ ਹੈਗਾ ਵੀ ਹਾਂ ਬੰਦਾ ਪਹਿਲਾਂ ਹੀ ਬਿਮਾਰ ਸੀ ਬਈ।
ਜਿਵੇਂ ਹੁਣ ਪਰਿਵਾਰ ਦਾ ਗੁਜ਼ਾਰਾ ਅ, ਇਕੱਲੇ ਮਿਸਿਸ ਰਹਿ ਗਏ ਨੇ, ਭਾਜੀ ਹੈ ਨਹੀਂ, ਹੁਣ ਪਰਿਵਾਰ ਦੇ ਉਹਦੇ ਮਿਸਿਸ ਕੋਈ ਕੰਮ ਵਗੈਰਾ ਕਰਦੇ ਨੇ?
ਉਹਦੀ ਮਿਸਿਸ ਵੀ ਵੀਰੇ ਬਿਮਾਰ ਰਹਿੰਦੇ ਨੇ ਵਿਚਾਰੇ, ਉਹ ਵੀ ਚਲੋ ਸਿਲਾਈ ਸਲੂਈ ਦਾ ਕੰਮ ਕਰਕੇ ਮਾੜਾ ਮੋਟਾ ਘਰ ਦਾ ਗੁਜ਼ਾਰਾ ਕਰਦੇ ਸੀ। ਹੁਣ ਤਾਂ ਉਹ ਵੀ ਵੀਰੇ ਜਦੋਂ ਟੁੱਟ ਗਏ ਹਨਾ, ਵੀ ਕਿੱਥੇ ਹੋਊਗਾ ਹੁਣ ਇੰਨਾ ਟਾਈਮ। ਵੀ ਚਲੋ ਐਂ ਆ ਕੋਈ ਸਰਕਾਰੀ ਜੋਬ ਮਿਲ ਜੇ ਕੋਈ, ਚਲੋ ਬੈਠਣ ਜੋਗੇ ਹੋ ਜਾਣਾ।
ਭਾਜੀ ਕੀ ਨਾਮ ਹੈ?
ਮੇਰਾ ਸੁੱਚਾ ਸਿੰਘ ਵੀਰੇ।
ਇਹੀ ਪਿੰਡ ਹੈ?
ਨਹੀਂ, ਮੇਰਾ ਪਿੰਡ ਨਾਲ ਲੱਗਵਾ ਭੱਟੀਵਾਲ ਕਲਾਂ।
ਕੀ ਕਹਿਣਾ ਚਾਹੁੰਦੇ ਹੋ ਭਾਜੀ ਬਾਰੇ?
ਬਹੁਤ ਜ਼ਿਆਦਾ ਮਾੜੀ ਘਟਨਾ ਹੋਈ ਹੈ ਵੀਰੇ, ਬਹੁਤ ਜ਼ਿਆਦਾ ਦੁਖਦਾਈ ਘਟਨਾ ਗੀ। ਪਰ ਸਾਰੇ ਕਬੱਡੀ ਜਗਤ 'ਚ ਪੂਰਾ ਸ਼ੋਕ ਹੈਗਾ, ਕਿਉਂਕਿ ਕਬੱਡੀ ਵਾਲੇ ਜਿੰਨੇ ਵੀ ਪਲੇਅਰ ਨੇ, ਕਮੈਂਟਰ ਨੇ, ਰੈਫਰੀ ਨੇ, ਸਾਰੇ ਬਿੱਟੂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਜਿੰਨੇ ਵੀ ਬਾਹਰੋਂ ਪ੍ਰਮੋਟਰ ਨੇ, ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਬਹੁਤ ਜ਼ਿਆਦਾ, ਕਿਉਂਕਿ ਬਿੱਟੂ 'ਤੇ ਪਹਿਲਾਂ ਵੀ ਬਹੁਤ ਵਾਰ ਵਕਤ ਪਿਆ ਅਤੇ ਸਾਰੇ ਕਬੱਡੀ ਵਾਲੇ ਮੋਢੇ ਨਾਲ ਮੋਢਾ ਜੋੜ ਕੇ ਹੀ ਖੜ੍ਹਦੇ ਰਹੇ ਨੇ, ਉਹਦੇ ਨਾਲ ਉਹਦੀ ਹੈਲਪ ਕਰਦੇ ਰਹੇ ਨੇ। ਆਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਘਰ ਬਿਲਕੁਲ ਪੁਰਾਣਾ ਸੀਗਾ, ਅੱਜ ਤੋਂ ਡੇਢ ਸਾਲ ਪਹਿਲਾਂ। ਤੁਸੀਂ ਇੰਟਰਵਿਊਆਂ ਵੀ ਦੇਖੀਆਂ ਨੇ, ਡੇਢ ਦੋ ਸਾਲ ਪਹਿਲਾਂ ਇਹ ਕਬੱਡੀ ਵਾਲਿਆਂ ਨੇ ਹੀ, ਪ੍ਰਮੋਟਰਾਂ ਨੇ, ਜੋਗਾ ਸੋਹਲ, ਰੁਪਿੰਦਰ ਜਲਾਲ ਅਤੇ ਆਪਣਾ ਜਿਨ੍ਹਾਂ ਨੇ ਹੁਣ ਬਾਹਰ ਲੈ ਕੇ ਜਾਣਾ ਸੀ ਗੋਪਾ ਬੈਂਸ, ਹੋਰ ਵੀ ਬਹੁਤ ਭਰਾ ਨੇ ਬਾਹਰੋਂ ਅਮਰੀਕਾ, ਕੈਨੇਡਾ, ਜਿਨ੍ਹਾਂ ਨੇ ਬਿੱਟੂ ਨੂੰ ਥੋੜ੍ਹੀ ਥੋੜ੍ਹੀ ਹੈਲਪ ਕਰਕੇ ਉਹਦੇ ਉਹਦੀ ਲੱਤ 'ਚ ਰਾਡ ਪਈ ਸੀ, ਉਹ ਵੀ ਕਢਵਾਈ ਅਤੇ ਉਹਨੂੰ ਡਾਈਟ ਦੇ ਵੀ ਪੈਸੇ ਦਿੰਦੇ ਸੀ, ਮਦਦ ਕਰਦੇ ਸੀਗੇ ਅਤੇ ਉਹਦਾ ਘਰ ਬਣਵਾਇਆ ਅਤੇ ਉਹਦੀ ਮੈਰਿਜ ਵੀ ਕਰਵਾਈ ਕਬੱਡੀ ਵਾਲਿਆਂ ਨੇ।
ਭਾਜੀ ਯਾਰਾਂ ਦੋਸਤਾਂ ਨੇ ਸਮਝਾਇਆ ਨਹੀਂ ਵੀ ਭਰਾ ਤੂੰ ਹੁਣ ਤਾਂ ਦਿੱਕਤ ਬੜੀ ਹੈ?
ਬਹੁਤ ਬਹੁਤ ਸਮਝਾਇਆ ਵੀਰੇ, ਜਦੋਂ ਮੈਂ ਲਾਸਟ ਵਾਰ ਉਹਦੇ ਸਟੰਟ ਪਿਆ, ਮੈਂ ਇਹਨੂੰ ਪਟਿਆਲੇ ਲੈਣ ਗਿਆ ਉੱਥੋਂ, ਹੈ ਨਾ, ਆਪਾਂ ਘ- ਘਰੇ ਲੈ ਕੇ ਆਏਂਗੇ, ਬਹੁਤ ਸਮਝਾਇਆ। ਉਸ ਤੋਂ ਪਹਿਲਾਂ ਵੀ ਐਕਸੀਡੈਂਟ ਹੋਇਆ, ਬਹੁਤ ਸਮਝਾਇਆ। ਮੈਂ ਖੁਦ ਵੀ ਕਬੱਡੀ ਛੱਡੀ ਆ, ਮੈਂ ਵੀ ਹੁਣ ਗੌਰਮੈਂਟ ਜੋਬ 'ਚ ਆਂਗਾ। ਮੈਂ ਬੜਾ ਉਹਨੂੰ ਸਮਝਾਇਆ ਵੀ ਚਲੋ ਕੋਈ ਹੋਰ ਕੰਮ ਦੇਖ ਲੈ, ਬਾਉਂਸਰਿੰਗ ਦੇਖ ਲੈ ਜਾਂ। ਉਹ ਕਹਿੰਦਾ ਬਈ ਮੈਂ ਕੁਛ ਨਹੀਂ ਕਰਨਾ ਹੋਰ, ਮੈਂ ਕਬੱਡੀ ਹੀ ਖੇਡਣੀ ਆ।
ਜਨੂਨ, ਇਹਨੂੰ ਜਨੂਨ ਹੀ ਕਹਾਂਗੇ।
ਅਸਲ 'ਚ ਨਾ ਉਹਦੇ ਬ੍ਰਦਰ ਦੀ ਡੈਥ ਹੋ ਗਈ ਸੀਗੀ ਅਤੇ ਉਹਦੇ ਬ੍ਰਦਰ ਚਾਹੁੰਦਾ ਸੀ ਵੀ ਬਿੱਟੂ ਕਬੱਡੀ ਪਲੇਅਰ ਬਣੇ ਅਤੇ ਇਹਦੇ ਫਾਦਰ ਵੀ ਚਾਹੁੰਦੇ ਸੀ ਵੀ ਬਿੱਟੂ ਕਬੱਡੀ ਪਲੇਅਰ ਬਣੇ। ਚਲੋ ਉਹਨਾਂ ਦੀ ਸਪੋਰਟ ਸੀਗੀ ਇਹਨੂੰ, ਉਹਨਾਂ ਨੇ ਕਬੱਡੀ 'ਚ ਲਾਇਆ ਇਹਦੇ ਬ੍ਰਦਰ ਅਤੇ ਇਹਦੇ ਫਾਦਰ ਨੇ, ਬਿੱਟੂ ਦੇ ਨੇ। ਚਲੋ ਉਹਨਾਂ ਦੀ ਵੀ ਡੈਥ ਹੋ ਗਈ। ਜਦੋਂ ਡੈਥ ਹੋ ਗਈ ਤਾਂ ਇਹਨੇ ਬਸ ਇਹੀ ਸੋਚ ਲਿਆ ਵੀ ਮੈਂ ਉਹਨਾਂ ਦਾ ਸੁਪਨਾ ਪੂਰਾ ਕਰਨਾ, ਕਬੱਡੀ ਖੇਡਣੀ ਆ ਆਪਣੇ ਭਰਾ ਦਾ ਅਤੇ ਆਪਣੇ ਫਾਦਰ ਦਾ, ਕਹਿੰਦਾ ਮੈਂ ਸੁਪਨਾ ਪੂਰਾ ਕਰਨਾ ਵੀ ਕਬੱਡੀ ਖੇਡਣੀ ਆ। ਐਕਸੀਡੈਂਟ ਤੋਂ ਬਾਅਦ ਵੀਰੇ ਕੋਈ ਪਲੇਅਰ ਨਹੀਂ ਉੱਠ ਕੇ ਦੁਬਾਰਾ ਉਵੇਂ ਖੇਡ ਸਕਦਾ। ਇਹਨੂੰ ਹਰ ਵਾਰ ਡਾਕਟਰ ਨੇ ਮਨਾ ਕੀਤਾ, ਪਰ ਇਹ ਉੱਠ ਕੇ ਕਾਮਯਾਬ ਹੋ ਕੇ ਦਿਖਾਉਂਦਾ ਰਿਹਾ।
ਹੁਣ ਆਪਾਂ ਅ, ਜਿਹੜੇ ਕਬੱਡੀ ਪਲੇਅਰ ਨਾਲ ਦੇ ਸਾਥੀ ਨੇ, ਕੀ ਉਮੀਦ ਕਰਦੇ ਹੋ ਵੀ ਔਖੇ ਟਾਈਮ ਦੇ ਵਿੱਚ ਕਿੱਦਾਂ ਦੀ ਮਦਦ ਹੋਏਗੀ?
ਦੇਖੋ, ਜਿੰਨੇ ਵੀ ਕਬੱਡੀ ਨਾਲ ਜੁੜੇ ਹੋਏ ਲੋਕ ਨੇ, ਉਹ ਤਾਂ ਸਾਰੇ ਹੁਣ ਬਿੱਟੂ ਬਾਰੇ ਜਾਣਦੇ ਆ, ਬਿੱਟੂ ਦੇ ਸੁਭਾਅ ਬਾਰੇ ਵੀ ਜਾਣਦੇ ਆ, ਉਹਦੀ ਗੇਮ ਬਾਰੇ ਵੀ ਜਾਣਦੇ ਆ। ਉਹ ਤਾਂ ਸਾਰੇ ਹੈਲਪ ਕਰਨਗੇ ਹੀ, ਹੈ ਨਾ। ਜਿੰਨੇ ਵੀ ਹੋਊਗੀ ਸਾਰੇ ਵੱਧ ਤੋਂ ਵੱਧ ਹੈਲਪ ਕਰਾਂਗੇ, ਅਸੀਂ ਵੀ ਨਾਲ ਆ। ਜਿੰਨੇ ਕਮੈਂਟਰ ਨੇ ਸਾਰਿਆਂ ਦੇ ਫੋਨ ਵੀ ਆਏ, ਬਾਹਰੋਂ ਵੀ ਫੋਨ ਆਏ, ਸਾਰੇ ਅਸੀਂ ਰਲ ਕੇ ਹੈਲਪ ਕਰਾਂਗੇ। ਪਰ ਸਰਕਾਰ ਅੱਗੇ ਵੀ ਅਸੀਂ ਇਹ ਉਮੀਦ ਲਗਾਉਂਦੇ ਹਾਂ, ਹੈ ਨਾ, ਵੀ ਪਲੇਅਰਾਂ ਦੀ ਕੋਈ ਹੈਲਪ ਕੀਤੀ ਜਾਵੇ। ਪਰ ਹੁਣ ਜਿਵੇਂ ਬਿੱਟੂ ਦੇ ਭਾਣਾ ਵਰਤ ਚੁੱਕਿਆ, ਪਰ ਉਹਦੇ ਪਰਿਵਾਰ ਦੀ ਸਰਕਾਰ ਵੱਲੋਂ ਕੋਈ ਸਹਾਇਤਾ ਕੀਤੀ ਜਾਵੇ ਉਹਦੀ ਵਾਈਫ ਲਈ, ਕਿਉਂਕਿ ਜੀਵਨ ਕੱਢਣਾ ਬਹੁਤ ਔਖਾ ਹੋ ਜਾਣਾ ਗਾ, ਕਿਉਂਕਿ ਇਕੱਲੇ ਰਹਿ ਗਿਆ ਬਿਲਕੁਲ।
ਭਾਜੀ ਤੁਸੀਂ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਜਿਹੜਾ ਬ੍ਰਦਰ ਹੈ ਉਹਦੀ ਡੈਥ ਹੋ ਗਈ, ਫਾਦਰ ਦੀ ਡੈਥ ਹੋ ਗਈ, ਮਾਤਾ ਦੀ ਡੈਥ ਹੋ ਗਈ, ਤਾਂ ਪਰਿਵਾਰ ਦੇ ਵਿੱਚ ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਕੋਈ ਬੱਚਾ ਹੈ ਇਹਦੇ ਕੋਲ?
ਮਾਤਾ ਦੀ ਡੈਥ ਹੋ ਗਈ। ਨਹੀਂ, ਹਜੇ ਤੱਕ ਕੋਈ ਬੱਚਾ ਨਹੀਂ, ਕਿਉਂਕਿ ਬੱਚਾ ਇਸ ਲਈ ਨਹੀਂ ਕੀਤਾ ਕਿਉਂਕਿ ਉਹਦਾ ਵਿਚਾਰੇ ਲਈ ਕੋਈ ਪੱਕਾ ਸਾਧਨ ਨਹੀਂ ਸੀਗਾ। ਉਹ ਹੁਣ ਵੀ ਚਲੋ ਲਾ ਲਓ ਵੀ ਕਬੱਡੀ ਵਾਲਿਆਂ ਦੀ ਮਿਹਰਬਾਨੀ, ਪਹਿਲਾਂ ਬਿੱਟੂ ਨੂੰ ਦੁਬਈ ਲੈ ਕੇ ਗਏ, ਹੈ ਨਾ, ਵੀ ਉਹਦੀ ਇਨਕਮ ਬਣੀ ਰਹੇ। ਅਤੇ ਉਸ ਤੋਂ ਬਾਅਦ ਹੁਣ ਉਹਨੇ ਨਿਊਜ਼ੀਲੈਂਡ ਜਾਣਾ ਸੀਗਾ। ਗੋਪੇ ਬੈਂਸ ਅਤੇ ਰੁਪਿੰਦਰ ਜਲਾਲ ਨੇ ਉਹਦੀ ਮਤਲਬ ਜਿੰਨੇ ਵੀ ਪ੍ਰਮੋਟਰ ਨੇ ਸਾਰਿਆਂ ਨੂੰ ਕਹਿ ਕੇ ਵੀ ਬਿੱਟੂ ਦੀ ਹੈਲਪ ਆਪਾਂ ਕਰਨੀ ਹੈਗੀ, ਕਿਉਂਕਿ ਬੰਦਾ ਐਕਸੀਡੈਂਟ ਤੋਂ ਬਾਅਦ ਦੁਬਾਰਾ ਫੇਰ ਖੜ੍ਹਾ ਹੋ ਰਿਹਾ ਹੈਗਾ। ਚਲੋ ਹੁਣ ਉਹਨੇ ਵਿਚਾਰੇ ਨੇ ਜਾਣਾ ਸੀਗਾ ਅਤੇ ਉਹਦੇ ਨਾਲ ਹੀ ਉਹਦੀ ਕਮਾਈ ਦੇ ਨਾਲ ਕਬੱਡੀ ਦੇ ਸਿਰ 'ਤੇ ਉਹਦਾ ਮਤਲਬ ਘਰ ਚੱਲਦਾ ਸੀਗਾ। ਜੇ ਉਹ ਮੈਚ ਨਹੀਂ ਖੇਡਦਾ ਸੀ ਤਾਂ ਉਹਨੂੰ ਕੋਈ ਇਨਕਮ ਨਹੀਂ ਹੁੰਦੀ ਸੀ। ਮੈਚ 'ਤੇ ਜਾਂਦਾ ਸੀ ਦੋ ਹਜ਼ਾਰ, ਚਾਰ ਹਜ਼ਾਰ, ਕਿਤੇ ਦਸ ਹਜ਼ਾਰ। ਬਹੁਤ ਸਾਰੇ ਲੋਕ ਬਾਹਰਲੇ ਕਮੈਂਟਰ ਵੀ ਉਹਦਾ ਸਨਮਾਨ ਵੀ ਕਰਦੇ ਸੀ, ਕਿਤੇ ਗਿਆਰਾਂ ਹਜ਼ਾਰ ਨਾਲ, ਕਿਤੇ ਇੱਕੀ ਹਜ਼ਾਰ ਨਾਲ, ਵੀ ਇੰਨੀਆਂ ਮੁਸ਼ਕਿਲਾਂ 'ਚ ਬਿੱਟੂ ਖੇਡ ਰਿਹਾ। ਤਾਂ ਕਰਕੇ ਉਹ ਵੀਰੇ ਕਬੱਡੀ ਨਾਲ ਇੰਨਾ ਜੁੜਿਆ ਸੀ, ਉਹ ਛੱਡ ਨਹੀਂ ਸੀ ਸਕਦਾ, ਕਿਉਂਕਿ ਉਹਦੇ ਲਈ ਹੋਰ ਕੋਈ ਸਾਧਨ ਨਹੀਂ ਸੀਗਾ।
ਇਹ ਉਹ ਸਾਥੀ ਸੀ, ਉਹ ਭਰਾ ਸੀ ਜੋ ਬਿੱਟੂ ਦੇ ਸਾਥੀ ਨੇ। ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਉਹ ਬੜੇ ਭਾਵੁਕ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਬਿੱਟੂ ਕਬੱਡੀ ਨਾਲ ਜੁੜਿਆ ਹੋਇਆ ਖਿਡਾਰੀ ਸੀ, ਇੱਕ ਜਨੂਨੀ ਖਿਡਾਰੀ ਸੀ, ਕਿਉਂਕਿ ਉਹਦੇ ਭਰਾ ਦਾ ਅਤੇ ਉਹਦੇ ਫਾਦਰ ਦਾ ਸੁਪਨਾ ਸੀ ਕਿ ਉਹ ਕਬੱਡੀ ਖਿਡਾਰੀ ਬਣੇ। ਕਬੱਡੀ ਖਿਡਾਰੀ ਬਣਿਆ, ਲੇਕਿਨ ਭਰਾ ਦੀ ਜਦੋਂ ਮੌਤ ਹੋ ਜਾਂਦੀ ਹੈ, ਪਿਤਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹਿੰਦੇ, ਉਹ ਲਗਾਤਾਰ ਕਬੱਡੀ ਖਿਡਾਰੀ ਬਣਿਆ ਰਿਹਾ, ਕਿਉਂਕਿ ਕਾਰਨ ਇੱਕ ਸੀ, ਉਹ ਕਹਿੰਦਾ ਸੀ ਕਿ ਮੈਂ ਆਪਣੇ ਪਰਿਵਾਰ ਦਾ ਸੁਪਨਾ ਪੂਰਾ ਕੀਤਾ। ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਕਬੱਡੀ ਖਿਡਾਰੀ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਕੈਮਰਾਮੈਨ ਮਹਿੰਦਰ ਦੇ ਨਾਲ ਸੰਗਰੂਰ ਤੋਂ ਤੇਜਿੰਦਰ ਕੁਮਾਰ, ਸਪੋਕਸਮੈਨ ਟੀਵੀ।